ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਵਧੀਆ ਹੋਵੋਗੇ। ਸੋ ਅੱਜ ਦੀ ਆਪਾਂ ਗੱਲ ਕਰਨ ਲੱਗੇ ਹਾਂ ਆਪਣੇ ਟੌਪਿਕ ਤੋਂ ਥੋੜ੍ਹੀ ਜਿਹੀ ਹਟ ਕੇ ਆ। ਟੌਪਿਕ ਤੋਂ ਇੱਦਾਂ ਹਟ ਕੇ ਆ ਵੀ ਅੱਜ ਮੈਨੂੰ ਇੱਕ ਇੰਸਟਾਗ੍ਰਾਮ 'ਤੇ ਕਿਸੇ ਨੇ ਪੋਸਟ ਕੀਤੀ, ਉਹ ਚਲੋ ਉਹਨਾਂ ਨੂੰ ਨਹੀਂ ਸਰਚਿੰਗ ਕਰਨੀ ਪਸੰਦ ਹੈ ਨਾ, ਮੈਨੂੰ ਚਲੋ ਵਧੀਆ ਲੱਗੀ, ਸਾਗਾ ਤਨਜਿਨ ਦੀ। ਉਹ ਕਹਾਣੀ ਕੀ ਹੁੰਦੀ ਹੈ ਵੀ ਜਾਪਾਨ ਔਰ ਤਿੱਬਤ 'ਚ ਤੁਸੀਂ ਦੇਖਿਆ ਹੋਊਗਾ ਇੱਕ ਮੰਮੀ ਕਰੇਜ਼ ਚੱਲਦਾ। ਹੁਣ ਤਾਂ ਵੈਸੇ ਘੱਟ ਗਿਆ ਉਹ, ਪਹਿਲਾਂ ਕਰੇਜ਼ ਕਾਫੀ ਸੀ ਮੰਮੀਜ਼ ਦਾ। ਤੁਸੀਂ ਇੱਕ ਫਿਲਮ ਵੀ ਆਈ ਹੋਈ ਉਹ 'ਚ ਵੀ ਦੇਖ ਸਕਦੇ ਹੋ। ਗੱਲ ਕੀ ਹੁੰਦੀ ਹੈ, 1975 'ਚ ਜਿਹੜਾ ਬਾਰਡਰ ਆ ਆਪਣਾ, ਉਹਦੇ 'ਤੇ ਭੂਚਾਲ ਆਉਂਦਾ। ਭੂਚਾਲ ਵੀ ਬਹੁਤ ਤੇਜ਼ ਹੁੰਦਾ, ਮੰਨ ਲਓ ਵੀ ਧਰਤੀ ਉਥਲ ਪੁਥਲੇ ਹੋ ਜਾਂਦੀ ਹੈ ਇੱਕ ਕਿਸਮ ਦੀ। ਅਤੇ ਫਿਰ ਉਹ ਮੰਨ ਲਓ ਵੀ ਜਦੋਂ ਸਾਰਾ ਸਮਾਨ ਢਹਿ ਢੇਰੀ ਹੋ ਜਾਂਦੇ ਆ, ਮਕਾਨ ਢਾਹ ਢੇਰੀ ਹੋ ਜਾਂਦੇ ਆ, ਤਾਂ ਉੱਥੇ ਦੀ ਗੌਰਮੈਂਟ ਦੀ ਪਹਿਲਾ ਕੰਮ ਆ ਵੀ ਲੋਕਾਂ ਨੂੰ ਸਹੀ ਸੁਰੱਖਿਅਤ ਕੱਢ ਕੇ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਮੁਹੱਈਆ ਕਰਾਉਣਾ, ਹੈ ਨਾ। ਤਾਂ ਉੱਥੇ ਕਾਰਨ ਕੀ ਬਣਦਾ ਵੀ ਉੱਥੇ ਜਦੋਂ ਇਹ ਚੀਜ਼ਾਂ ਲਈ ਸੜਕਾਂ ਤਿਆਰ ਕਰਦੇ ਨੇ, ਮਲਬਾ ਹਟਾਉਂਦੇ ਨੇ, ਮਲਬਾ ਹਟਾਉਣ ਦੇ ਦੌਰਾਨ ਉਹ ਕੀ ਦੇਖਦੇ ਨੇ, ਇੱਕ ਕੱਚ ਦਾ ਗਲਾਸ ਟਾਈਪ, ਜਿੱਦਾਂ ਮੰਨ ਲਓ ਵੀ ਕਮਰਾ ਕਹਿ ਲਈਏ ਆਪਾਂ ਬੰਦ, ਅਤੇ ਉਹਦੇ ਵਿੱਚੋਂ ਉਹਨਾਂ ਨੂੰ ਇੱਕ ਬਾਡੀ ਮਿਲਦੀ ਆ। ਹੁਣ ਆਪਾਂ ਬਾਡੀ ਵੀ ਕਹਿ ਲਈਏ ਜਾਂ ਜਿੱਦਾਂ ਕਿ ਮੰਮੀ ਕਹਿ ਲਈਏ, ਮੰਮੀ ਉਹ ਕਹਿੰਦੇ ਨੇ ਹੁਣ ਉਹ ਜਦੋਂ ਆਪਾਂ ਹੀ ਮੰਮੀ ਕਹਿ ਦਿੰਦੇ ਹਾਂ। ਅਤੇ ਉਹਦਾ ਜਦੋਂ ਉਹ ਮੰਨ ਲਓ ਵੀ ਉਹ ਚੀਜ਼ ਬਾਰੇ ਸਰਚ ਕਰਦੇ ਆ ਵੀ ਕੀ ਚੀਜ਼ ਹੈ, ਕਿਹਦੀ ਬਾਡੀ ਹੈ, ਕਿੱਥੋਂ ਆਈ, ਕਿੱਦਾਂ ਨਹੀਂ ਆਈ, ਤਾਂ ਉਹ ਦੱਸਦੇ ਨੇ ਵੀ ਇਹ ਸਾਗਾ ਤਨਜਿਨ ਦੀ ਬਾਡੀ ਆ, ਵੀ ਉਹ ਇੱਥੇ ਉਹ ਕਰ ਰਹੀ ਸੀ ਭਗਤੀ। ਇਹ ਲੋਕਾਂ ਦਾ ਭਗਤੀ ਦਾ ਇਹ ਦੱਸਦੇ ਨੇ ਵੀ ਚਲੋ ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਵੀ ਉਹ ਹੈ ਕੌਣ ਸੀ ਅਤੇ ਕਿੱਦਾਂ ਉਹ ਇਹ ਚੀਜ਼ 'ਚ ਗਈ। ਭਗਤੀ ਬਾਰੇ ਬਾਅਦ 'ਚੋਂ ਗੱਲ ਕਰਦੇ ਹਾਂ। ਅਤੇ ਉਹ ਮੰਨ ਲਓ ਵੀ ਉੱਥੇ ਭਗਤੀ ਕਰਦੀ ਸੀ, ਜਦੋਂ ਆਇਆ ਭੂਚਾਲ, ਧਰਤੀ ਇੱਧਰ ਦੀ ਉੱਧਰ ਹੋਈ, ਤਾਂ ਆਲਮੋਸਟ ਉਹਦੀ ਡੈਥ ਤਾਂ ਪਹਿਲਾਂ ਹੀ ਹੋ ਚੁੱਕੀ ਸੀ। ਤਾਂ ਉਹਨੂੰ ਉੱਥੋਂ ਮੰਨ ਲਓ ਵੀ ਕੱਢ ਕੇ, ਹੁਣ ਪਹਿਲਾ ਕੰਮ ਹੁੰਦਾ ਗੌਰਮੈਂਟ ਕੀ ਕਰਦੀ ਹੈ, ਇਹ ਚੀਜ਼ਾਂ ਬਾਰੇ ਸਰਚ ਕਰਦੀ ਹੈ, ਕੋਈ ਵੀ ਚੀਜ਼ ਆ ਵੀ ਕਿੱਥੋਂ ਆਈ, ਕੌਣ ਹੈ, ਕੀ ਨਹੀਂ, ਕੀ ਬਾਡੀ ਦਾ ਇਹਦਾ ਸਟਰਕਚਰ ਹੈ, ਕੀ ਹੈ ਢਾਂਚਾ, ਹੈ ਨਾ। ਤਾਂ ਇਹ ਕਹਾਣੀਆਂ ਜ਼ਿਲ੍ਹਾ ਕਿੰਨੌਰ ਆ ਜਿਹੜਾ, ਉਹਦੇ ਨਾਲ ਸਪੀਤੀ ਦੇ ਪਿੰਡ ਗੋਹ ਦੀ। ਅਤੇ ਉੱਥੇ ਮੰਨ ਲਓ ਵੀ ਇਹ 45 ਸਾਲ ਦੀ ਲੇਡੀਜ਼ ਸੀ, ਬੁੱਧ ਧਰਮ ਨਾਲ ਸੰਬੰਧਿਤ ਸੀ, ਬੁੱਧ ਧਰਮ ਨਾਲ ਲਿੰਕ ਸੀਗਾ ਇਹਦਾ। ਅਤੇ ਸਾਗਾ ਤੰਜਨ ਤੁਹਾਨੂੰ ਪਹਿਲਾਂ ਹੀ ਇਹਦਾ ਨਾਮ ਦੱਸਿਆ ਵੀ ਇਹਦਾ ਨਾਂ ਸੀਗਾ। ਅਤੇ ਇਹ ਭਗਤੀ ਕਰਦੀ ਸੀ। ਭਗਤੀ ਕਰਨ ਦੌਰਾਨ ਹੋ ਸਕਦਾ ਵੀ ਇਹਦੀ ਪਹਿਲਾਂ ਮੌਤ ਆਲਮੋਸਟ ਪਹਿਲਾਂ ਹੀ ਹੋ ਚੁੱਕੀ ਹੈ, ਜਿੰਨਾ ਕੁ ਮੈਂ ਇਹ 'ਤੇ ਸਰਚ ਕੀਤਾ। ਤਾਂ ਮੰਨ ਲਓ ਵੀ ਇਹ ਆਪਣੇ ਆਪ ਨੂੰ ਇੱਕ ਗਲਾਸ ਕੰਚ ਦਾ ਸ਼ੀਸ਼ਾ, ਗਲਾਸ ਤਾਂ ਉਹ ਕਹਿੰਦੇ ਨੇ ਕੰਚ ਨੂੰ, ਅਤੇ ਉਹ ਮੰਨ ਲਓ ਵੀ ਕਮਰੇ ਟਾਈਪ ਬਣਾ ਕੇ ਉਹਦੇ ਵਿੱਚ ਭਗਤੀ ਕਰਦੀ ਸੀ, ਉੱਥੇ ਉਹਦੀ ਮੌਤ ਹੋ ਗਈ। ਹੁਣ ਅੱਜ ਉੱਥੇ ਗੇਊ ਪਿੰਡ ਆ ਜਿਹੜਾ ਇਹ, ਉੱਥੇ ਇਹਦੀ ਬੋਡੀ ਮੰਨ ਲਓ ਰੱਖੀ ਗਈ ਆ। ਤੁਹਾਨੂੰ ਮੈਂ ਫੋਟੋਆਂ ਵੀ ਦਿਖਾ ਦੂੰਗਾ ਨਾਲ ਦੀ ਨਾਲ ਲਾ ਕੇ। ਅਤੇ ਇਹਦੀ ਮੰਨ ਲਓ ਵੀ ਉੱਥੇ ਪੂਜਾ ਕੀਤੀ ਜਾਂਦੀ ਆ। ਅਤੇ ਹੁਣ ਮੰਨ ਲਓ ਆਪਾਂ ਗੱਲ ਕਰਦੇ ਹਾਂ, ਇਹ ਤਾਂ ਹੋ ਗਈ ਇਹਦੇ ਬਾਰੇ ਗੱਲ, ਅਤੇ ਮੇਨ ਗੱਲ ਕਰਦੇ ਵੀ ਇਹ ਹੈ ਕੀ ਚੀਜ਼ ਹੈ, ਕਿੱਥੋਂ ਕੀ ਚੀਜ਼ ਚੱਲੀ, ਹੈ ਨਾ। ਇਹ 11ਵੀਂ ਸਦੀ ਤੋਂ ਲੈ ਕੇ 19ਵੀਂ ਸਦੀ ਤੱਕ, ਜਾਪਾਨ ਤੋਂ ਤਿੱਬਤ ਦੇ ਤੱਕ ਇਹ ਮੰਮੀਜ਼ ਬਣਨ ਦਾ ਕਰੇਜ਼ ਸੀਗਾ। ਇਹ ਮੰਨ ਲਓ ਵੀ ਜਾਂ ਤਾਂ ਜਿੱਦਾਂ ਆਪਣੇ ਲੋਕ ਤਪੱਸਿਆ ਕਰਦੇ ਨੇ, ਤਪੱਸਿਆ 'ਚ ਚਲੇ ਜਾਂਦੇ ਨੇ, ਹੈ ਨਾ, ਵੀ ਕੋਈ ਆਪਣੇ ਤੁਸੀਂ ਦੇਖਿਆ ਹੋਊਗਾ ਕੋਈ ਧੂਣੇ ਤਪਦਾ, ਕੋਈ ਕਿੱਦਾਂ ਦੀ, ਕੋਈ ਕਿੱਦਾਂ ਦੀ, ਮੰਨ ਲਓ ਵੀ ਤਪੱਸਿਆ ਕਰਨ ਦਾ ਹਰੇਕ ਦਾ ਆਪਦਾ ਢੰਗ ਆ। ਅਤੇ ਇਹ ਜਿਹੜੀ ਦੁਰਘਟਨਾ ਹੋਈ ਸੀ, ਇਹ 19 ਜਨਵਰੀ 1975 ਦੀ ਸੀਗੀ, ਜਦੋਂ ਮੰਨ ਲਓ ਵੀ ਇਹ ਸਰਚਿੰਗ ਕੀਤੀ ਗਈ ਆ। ਤਾਂ ਇਹਦੇ ਬਾਰੇ ਮੰਨ ਲਓ ਵੀ ਬੜੇ ਬੜੇ ਆਕਸਫੋਰਡ ਯੂਨੀਵਰਸਿਟੀ ਨੇ ਸਰਚ ਕੀਤੀ, BBC news ਨੇ ਕੀਤੀ, CNN news, ਬੜੇ ਚੈਨਲ ਨੇ ਜਿਹੜੇ, ਉਹਨਾਂ ਨੇ ਵੀ ਸਰਚ ਕੀਤੀ। ਪਰ ਉਹ 'ਚ ਮੈਂ ਤੁਹਾਨੂੰ ਇਹ ਗੱਲ ਦੱਸਣੀ ਭੁੱਲ ਗਿਆ ਸੀ, ਉਹ ਇਹ ਗੱਲ ਤੋਂ ਹੈਰਾਨ ਹੋ ਗਏ ਸਾਰੇ ਵੀ ਇਹ ਜਿਹੜੀ ਇਹਦੀ ਬਾਡੀ ਸੀਗੀ, ਬਾਡੀ ਦਾ ਸਟਰਕਚਰ ਮੰਨ ਲਓ, ਹੱਡ ਪਿੰਜਰ ਕਹਿ ਲਈਏ, ਜੋ ਕੁਛ ਆਪਾਂ ਮਰਜ਼ੀ, ਉਹ 100% ਨੈਚੁਰਲ ਸੀਗਾ। ਜਿੱਦਾਂ ਕਿ ਉਹਦੇ 'ਤੇ ਕੋਈ ਕੈਮੀਕਲ ਨਹੀਂ ਲੱਗਿਆ ਹੋਇਆ। ਜਿੱਦਾਂ ਦੀ ਆਮ ਇਨਸਾਨ ਦੀ ਡੈਥ ਵੇਲੇ ਹੁੰਦੀ ਆ ਬੋਡੀ, ਉੱਦਾਂ ਦੀ ਉਹ ਬੋਡੀ ਸੀਗੀ 500 ਸਾਲ ਬਾਅਦ ਵੀ, ਜਿੱਥੋਂ ਸਾਰੇ ਹੈਰਾਨ ਹੋਏ ਵੀ ਇਹ 500 ਸਾਲ ਕਿੱਦਾਂ ਰਹਿ ਸਕਦੀ ਆ, ਹੈ ਨਾ। ਹੁਣ ਤੁਸੀਂ ਦੇਖਦੇ ਹੋ ਘਰ 'ਚ ਕਿਸੇ ਦੀ ਡੈਥ ਹੋ ਜਾਵੇ ਤਾਂ ਉਹਨੂੰ ਰੱਖਣ ਵਾਸਤੇ ਵੀ ਲੋਕ ਫਰੀਜ਼ਰ ਦਾ ਇੰਤਜ਼ਾਮ ਕਰਦੇ ਆ, ਬਰਫ਼ ਲਾਉਂਦੇ ਆ 100 ਤਰ੍ਹਾਂ ਦੇ। ਕਿਸੇ ਦੀ ਬਾਹਰ ਕੰਟਰੀ 'ਚ ਡੈਥ ਹੋ ਜਾਂਦੀ ਆ, ਉਹਦੀ ਇੰਡੀਆ ਡੈੱਡ ਬੋਡੀ ਲਿਆਉਣ ਵਾਸਤੇ 100 ਤਰ੍ਹਾਂ ਦੇ ਕੈਮੀਕਲ ਲਾਉਂਦੇ ਨੇ, ਹੈ ਨਾ, ਵੀ ਉਹ 'ਚੋਂ ਸਮੈਲ ਨਾ ਆ ਜਾਵੇ ਜਾਂ ਹੱਡ ਪਿੰਜਰ ਗਲ ਨਾ ਜਾਣ, ਵੀ ਸੇਫ ਰੱਖਣ ਵਾਸਤੇ, ਵੀ ਇੰਨੇ ਸਾਲ ਪੁਰਾਣੀ ਇਹ ਕਿੱਦਾਂ ਰਹਿ ਸਕਦੀ ਆ, ਕੋਈ ਕੈਮੀਕਲ ਨਹੀਂ ਲੱਗਿਆ ਹੋਇਆ ਉਹ 'ਤੇ। ਆਕਸਫੋਰਡ ਯੂਨੀਵਰਸਿਟੀ ਦੀ ਸਰਚ 'ਚ ਕੀਤਾ ਗਿਆ। ਬਾਕੀ ਤੁਸੀਂ ਵਿਕੀਪੀਡੀਆ 'ਚ ਕਰ ਸਕਦੇ ਹੋ ਤਾਂ ਕਰ ਲਿਓ, ਗੂਗਲ 'ਤੇ ਮੈਂ ਕਰਕੇ ਇਹਦੇ ਬਾਰੇ ਕਾਫੀ ਮੰਨ ਲਓ ਵੀ ਇਕੱਠਾ ਹੋਇਆ ਸੀ ਕਿ ਨੌਲੇਜ। ਅਤੇ ਹਾਂ, ਹੁਣ ਆਪਾਂ ਇਹ ਗੱਲ ਕਰਦੇ ਸੀ ਵੀ ਕਿੱਥੋਂ ਰਿਵਾਜ ਚੱਲਿਆ ਇਹ ਮੰਮੀ ਬਣਨ ਦਾ। ਮੰਮੀ ਬਣਨ ਦਾ ਇਹ ਰਿਵਾਜ ਬਾਈ ਚੱਲਿਆ ਜਪਾਨ 'ਚ, ਜਪਾਨ ਤੋਂ ਲੈ ਕੇ ਤਿੱਬਤ ਤੱਕ। ਇਹ ਮੰਨ ਲਓ ਵੀ 11ਵੀਂ ਸਦੀ, ਜਿੱਦਾਂ ਮੰਨ ਲਓ ਵੀ ਹੁਣ 2024 ਚੱਲਦਾ, ਉਦੋਂ 1111, 1101, 1102, ਉਦੋਂ ਤੋਂ ਲੈ ਕੇ ਮੰਨ ਲਓ 19ਵੀਂ ਸਦੀ, 1901, 1902, ਸਾਲ ਲਾ ਲਓ ਤੁਸੀਂ ਕਿੰਨੇ ਹੋ ਗਏ, ਕਿੰਨਾ ਚਿਰ ਇਹ ਕਰੇਜ਼ ਚੱਲਦਾ ਰਿਹਾ। ਤਾਂ ਇਹ ਮੰਨ ਲਓ ਵੀ ਚੱਲਦਾ ਰਿਹਾ।
ਅਤੇ ਇਹ ਲੋਕ ਕੀ ਕਰਦੇ ਤੇ ਆਪਣੇ ਆਪ ਨੂੰ ਜਦੋਂ ਮੰਨ ਲਓ ਵੀ ਸਮਾਧੀ ਕਹਿ ਲਈਏ ਜਾਂ ਕੁਛ ਵੀ ਕਹਿ ਲਈਏ, ਇਹ 'ਚ ਲਿਜਾਣ ਖਾਤਰ ਸਭ ਤੋਂ ਪਹਿਲਾਂ ਤਾਂ ਆਪਣੀ ਡਾਈਟ ਘਟਾਉਂਦੇ ਤੇ ਖਾਣ ਪੀਣ ਦਾ ਪ੍ਰੋਸੈਸ ਘਟਾਉਣ ਨਾਲ ਇਹਨਾਂ ਦੀ ਭੁੱਖ ਘੱਟਦੀ ਜਾਂਦੀ ਤੀ। ਜਦੋਂ ਸਰੀਰ ਨੂੰ ਦੇਣੀ ਉਨੀ ਉਨੀ ਕੁ ਡਾਈਟ ਦੇਣੀ ਆ ਅਤੇ ਪੀਣੀ ਇੱਕ ਸਪੈਸ਼ਲ ਤਰ੍ਹਾਂ ਦੀ ਚਾਹ। ਹੁਣ ਮੇਰੇ ਨਾਂ ਮੈਂ ਭੁੱਲ ਗਿਆ ਉਹਦਾ, ਰਾਈਟ ਔਨ ਕਰਨਾ, ਨਹੀਂ ਤੁਹਾਨੂੰ ਉਹ ਵੀ ਦੱਸ ਦੂੰਗਾ ਕਿਸੇ ਵੀਡੀਓ 'ਚ। ਅਤੇ ਉਹ ਚਾਹ ਪੀਣੀ ਆ ਜਾਂ ਬਸ ਹਲਕਾ ਫੁਲਕਾ ਖਾਣਾ ਖਾਣਾ, ਜਿਹਦੇ ਨਾਲ ਕਿ ਇਹਨਾਂ ਦੀ ਜਿਹੜੀ ਬਾਡੀ 'ਤੇ ਆਪਾਂ ਹੁਣ ਤੁਸੀਂ ਦੇਖਦੇ ਹੋ ਕਿਸੇ ਦੇ ਵੀ ਮਾਸ ਆ, ਤਾਂ ਉਹ ਮਾਸ ਮੰਨ ਲਓ ਵੀ ਬਾਡੀ ਹੌਲੀ ਹੌਲੀ ਜਮਾਂ ਦੀ ਸੁੰਗੜਨ ਲੱਗ ਜਾਂਦੀ ਆ। ਪਹਿਲਾਂ ਬਾਡੀ ਸੁੰਗੜਦੀ ਆ, ਫਿਰ ਜਿਹੜੇ ਅੰਦਰ ਦੇ ਮੰਨ ਲਓ ਹੱਡ ਪਿੰਜਰ ਨੇ ਉਹ ਵੀ ਸੁੰਗੜ ਜਾਂਦੇ ਨੇ, ਸਭ ਇਕੱਠੇ ਹੋ ਜਾਂਦੇ ਨੇ। ਅਤੇ ਇਹ ਹੁਣ ਨਹੀਂ ਵੈਸੇ ਚੱਲਦਾ, 19ਵੀਂ ਸਦੀ 'ਚ ਆ ਕੇ ਬੰਦ ਕਰ ਦਿੱਤਾ ਗਿਆ ਸਾਰਾ ਕੁਛ, ਹੈ ਨਾ। ਅਤੇ ਜਦੋਂ ਫਿਰ ਮੰਨ ਲਓ ਵੀ ਇਹ ਇਹਨਾਂ ਨੂੰ ਲੱਗਦਾ ਪਤਾ ਵੀ ਹੁਣ ਮੈਂ ਮੰਨ ਲਓ ਜ਼ਿੰਦਗੀ ਦੇ ਮੰਨ ਲਓ ਵੀ ਜਿੱਦਾਂ ਮੈਕਸੀਮਮ ਬੰਦੇ ਦੀ 40 45 ਸਾਲ, 50 ਸਾਲ ਆਪਾਂ ਕਹਿੰਦੇ ਹਾਂ, ਅੱਜ ਦੀ ਆਪਾਂ ਚਲੋ ਫੋਰ ਐਗਜ਼ਾਮਪਲ ਗੱਲ ਕਰਦੇ ਹਾਂ, ਉੱਦਾਂ ਨਹੀਂ ਮੈਂ ਪੱਕਾ ਸ਼ੋਰ ਕਹਿੰਦਾ ਵੀ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਇਨਸਾਨ ਦੀ ਉਮਰ 50 ਸਾਲ ਆ, ਤਾਂ ਜਦੋਂ ਇਹਨਾਂ ਨੇ ਦੇਖ ਲਿਆ ਵੀ ਹਾਂ ਅਸੀਂ 48 ਜਾਂ 49 ਸਾਲ ਦੇ ਹੋ ਗਏ, ਵੀ ਸਾਡਾ ਸਾਲ ਡੇਢ ਸਾਲ ਹੀ ਰਹਿੰਦਾ, ਤਾਂ ਉਹ ਮੰਨ ਲਓ ਵੀ ਇਹ ਜਿਹੜਾ ਇਹਨਾਂ ਦਾ ਅਖੀਰਲਾ ਸਾਲ ਡੇਢ ਸਾਲ ਹੁੰਦਾ ਸੀ ਜਿਊਣ ਨੂੰ, ਤਾਂ ਵੱਧ ਵੀ ਜਿਉ ਸਕਦੇ ਸੀ, ਤਾਂ ਉਹ 'ਚ ਆ ਕੇ ਇਹ ਆਪਣੀ ਖੁਰਾਕ ਘਟਾ ਦਿੰਦੇ ਸੀ, ਆਪਣੇ ਆਪ ਨੂੰ ਆਮ ਨਾਲੋਂ ਸੈਪਰੇਟ ਕਰ ਲੈਣਾ ਕਿਸੇ ਕਮਰੇ 'ਚ, ਕਿਸੇ ਸ਼ੀਸ਼ੇ ਦੇ ਬਾਕਸ 'ਚ, ਵੀ ਉਹਨਾਂ ਨੇ ਕਹਿਣਾ ਵੀ ਅਸੀਂ ਰੱਬ ਦਾ ਨਾਂ ਲੈ ਰਹੇ ਹਾਂ, ਮੇਨ ਗੱਲ ਤਾਂ ਇਹ ਆ। ਅਤੇ ਉੱਥੇ ਉਹਨਾਂ ਨੇ ਕੀ ਕਰਨਾ, ਇੱਕ ਰੱਸੀ ਨੂੰ ਟੱਲੀ ਬੰਨ੍ਹ ਦੇਣੀ ਆ, ਟੱਲੀ ਬਾਹਰਲੇ ਪਾਸੇ ਬੰਨ੍ਹ ਦੇਣੀ ਆ, ਰੱਸੀ ਉਹਨਾਂ ਨੇ ਅੰਦਰ ਬੰਨ੍ਹ ਲੈਣੀ ਆ। ਉਹਨੂੰ ਮੰਨ ਲਓ ਵੀ ਇੱਦਾਂ ਇੱਦਾਂ ਖਿੱਚੀ ਜਾਣਾ, ਦਿਹਾੜੀ 'ਚ ਦੋ ਤਿੰਨ ਵਾਰੀ ਖਿੱਚ ਦੇਣਾ, ਵੀ ਜਿੱਥੋਂ ਉਹਦੇ ਘਰਦਿਆਂ ਨੂੰ ਇਹ ਪਤਾ ਲੱਗਦਾ ਰਹੇ ਵੀ ਸਾਡਾ ਬੰਦਾ ਹਾਲੇ ਜਿਉਂਦੀ ਹੈ ਜਨਾਨੀ। ਜਦੋਂ ਮੰਨ ਲਓ ਵੀ ਉਹਦੀ ਆਵਾਜ਼ ਆਉਣ ਤੋਂ ਹਟਦੇ, ਤਾਂ ਪਤਾ ਨਹੀਂ 1100 ਦਿਨ ਬਾਅਦ, ਪਤਾ ਨਹੀਂ ਕਿੰਨੇ ਕੁ ਦਿਨ ਬਾਅਦ, ਜਾਣੀ ਹੁਣ ਮੈਂ ਭੁੱਲ ਗਿਆ ਉਹ ਵੀ। ਉਹ ਤੋਂ ਬਾਅਦ ਇਹ ਉਹਨੂੰ ਖੋਲ੍ਹ ਕੇ ਦੇਖਦੇ, ਫਿਰ ਉਹਦਾ ਮੰਨ ਲਓ ਜਿਹੜਾ ਬਾਡੀ ਸਟਰਕਚਰ ਹੁੰਦਾ ਉਹਨੂੰ ਚੱਕ ਕੇ ਉਹਨੂੰ ਮੰਨ ਲਓ ਵੀ ਸਾਲ 6 ਮਹੀਨੇ ਬਾਅਦ ਜਿੱਦਾਂ ਇਹ ਆਪਦਾ ਇਸ਼ਨਾਨ ਕਰਾਉਂਦੇ ਨੇ, ਫਿਰ ਉਹਦੇ ਵਸਤਰ ਬਦਲਦੇ ਨੇ। ਹੁਣ ਵੀ ਤੁਸੀਂ ਜੇ ਇਹਨਾਂ ਬਾਰੇ ਦੇਖੋਗੇ ਤਾਂ ਬਹੁਤ ਵੀਡੀਓ ਪਈਆਂ ਨੇ ਨੈੱਟ 'ਤੇ, ਜਿਹਦੇ 'ਚ ਇਹਨਾਂ ਦੇ ਘਰ ਦੇ ਇਹਨਾਂ ਨੂੰ ਤਬੂਕ 'ਚੋਂ ਕੱਢਦੇ ਨੇ। ਤਬੂਕ ਕਿੱਦਾਂ ਦੇ ਨੇ ਉਹ? ਪਾਰਦਰਸ਼ੀ, ਮੰਨ ਲਓ ਵੀ ਚਾਰੇ ਪਾਸੇ ਸ਼ੀਸ਼ਾ ਲੱਗਿਆ ਹੋਇਆ, ਅਤੇ ਸ਼ੀਸ਼ਾ ਲੱਗਿਆ ਹੋਇਆ, ਉਹਨੂੰ ਧਰਤੀ 'ਚੋਂ ਕੱਢਦੇ ਨੇ ਅਤੇ ਧਰਤੀ ਦੇ ਵਿੱਚ ਉਹਨੂੰ ਫੇਰ ਦਫਨ ਕਰ ਦਿੰਦੇ ਨੇ। ਕਰਦੇ ਕੀ ਨੇ, ਸਾਲ 6 ਮਹੀਨੇ ਬਾਅਦ ਕੱਢ ਕੇ ਉਹਨਾਂ ਦਾ ਮੰਨ ਲਓ ਵੀ ਜਿੱਦਾਂ ਕੋਈ ਤਿਉਹਾਰ ਆ, ਮੇਲਾ ਹੈ ਨਾ, ਤਾਂ ਉੱਦਣ ਕੱਢ ਕੇ ਉਹਨਾਂ ਨੂੰ ਉਹ ਇਸ਼ਨਾਨ ਕਰਾਉਂਦੇ ਨੇ ਅਤੇ ਜਿਹੜਾ ਕੈਮੀਕਲ ਲਾਉਣਾ ਉਹਨਾਂ 'ਤੇ ਉਹ ਕੈਮੀਕਲ ਲਾ ਦੇਣਾ। ਉਹ ਤੋਂ ਬਾਅਦ ਉਹਨਾਂ ਦੇ ਵਸਤਰ ਬਦਲ ਦੇਣੇ ਆ, ਕੱਪੜੇ ਮੰਨ ਲਓ ਵੀ ਬਦਲ ਦੇਣੇ ਆ। ਉਹ ਤੋਂ ਬਾਅਦ ਜਿੱਦਾਂ ਉਹ ਮਿੱਟੀ 'ਚ ਮੰਨ ਲਓ ਵੀ ਧਰਤੀ 'ਚ ਪਹਿਲਾਂ ਦਫਨ ਕੀਤੇ ਹੋਏ ਸੀ, ਉੱਦਾਂ ਹੀ ਉਹਨਾਂ ਨੂੰ ਦਫਨ ਕਰ ਦੇਣਾ, ਪਰ ਉਹ ਸ਼ੀਸ਼ੇ ਰਾਹੀਂ ਉਹਨਾਂ ਨੂੰ ਸਾਰਾ ਕੁਝ ਦਿਖਦਾ ਰਹਿੰਦਾ। ਇੱਦਾਂ ਹੀ ਇਹਨਾਂ ਨੇ ਲੋਕਾਂ ਨੇ ਮੰਨ ਲਓ ਜਿਹੜੇ ਬੌਧਿਕ ਧਰਮ ਦੇ ਆ ਪੁਰਾਣੇ, ਅੱਜ ਦੇ ਨਹੀਂ, ਜਿਹੜੇ ਮੰਨ ਲਓ ਇਹਨਾਂ ਦੀ ਰੀਤ ਚੱਲੀ ਆਉਂਦੀ ਆ, ਅੱਜ ਵੀ ਵਿੱਚ ਐਂ ਤਾਂ ਫੈਮਲੀਆਂ ਹੈਗੀਆਂ ਨੇ ਜੋ ਫੋਲੋ ਕਰਦੀਆਂ ਨੇ, ਆਪਣੀ ਕੰਟਰੀ 'ਚ ਨਹੀਂ ਹੈਗੀਆਂ। ਅਤੇ ਉਹ ਮੰਨ ਲਓ ਵੀ ਉਹਨਾਂ ਨੇ ਉਹਨਾਂ ਨੂੰ ਹਲੇ ਵੀ ਸਾਂਭ ਕੇ ਰੱਖਿਆ ਹੋਇਆ। ਉਹ ਹਲੇ ਵੀ ਉਹਨਾਂ ਨੂੰ ਮੰਨ ਲਓ ਵੀ ਜਾਂ ਤਾਂ ਜਿੱਦਾਂ ਕਿ ਮੁਸਲਿਮ ਕਹਿੰਦੇ ਨੇ ਵੀ ਜਦੋਂ ਕਿਤੇ ਉਹ ਮੱਕੇ ਮਦੀਨੇ ਨੂੰ ਮੰਨ ਲਓ ਵੀ ਖੂਨ ਜਾਂ ਪਾਣੀ ਜੋ ਕਹਿੰਦੇ ਨੇ ਵੀ ਮਿਲੂਗਾ ਤਾਂ ਉਹ ਸਭ ਜੀਵਤ ਹੋ ਜਾਣਗੇ, ਵੀ ਇਹਨਾਂ ਦੇ ਵੀ ਇਹ ਪ੍ਰਕਿਰਤਾ ਹੋ ਸਕਦੀ ਹੈ ਵੀ ਸਾਡੇ ਵੀ ਜਿਉਂਦੇ ਹੋ ਜਾਣਗੇ, ਹੈ ਨਾ, ਹੋ ਸਕਦੀ ਹੈ। ਬਾਕੀ ਆਪਾਂ ਕਿਸੇ ਧਰਮ ਬਾਰੇ ਗਲਤ ਨਹੀਂ ਬੋਲਣਾ ਚਾਹੁੰਦੇ। ਅਤੇ ਬਾਕੀ ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸੀ ਹੈ ਵੀ ਮੈਨੂੰ ਇੰਸਟਾਗ੍ਰਾਮ 'ਤੇ ਕਿਸੇ ਨੇ ਮੈਸੇਜ ਕੀਤਾ ਸੀ ਵੀ ਇਹ ਕੀ ਚੀਜ਼ ਆ, ਮੰਮੀ ਕਿਹਨੂੰ ਕਹਿੰਦੇ ਨੇ। ਸੋ ਹੁਣ ਮੈਨੂੰ ਜਿੰਨਾ ਕੁ ਸਮਝ ਲੱਗਿਆ, ਮੈਂ ਉਨਾ ਕੁ ਆਪਦੇ ਹਿਸਾਬ ਨਾਲ ਤੁਹਾਨੂੰ ਸਮਝਾਤਾ। ਬਾਕੀ ਵੀਡੀਓ ਵੀ ਨਾਲ ਲਾਈਆਂ ਨੇ, ਤੁਸੀਂ ਦੇਖ ਲਓ। ਤੁਹਾਨੂੰ ਬਾਕੀ ਇਹ ਚੀਜ਼ ਬਾਰੇ ਕੋਈ ਜ਼ਿਆਦਾ ਪਤਾ ਤਾਂ ਜ਼ਰੂਰ ਦੱਸਿਓ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰ ਦਿਓ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਚੈਨਲ ਸਬਸਕ੍ਰਾਈਬ ਕਰ ਲਿਓ। ਬਾਕੀ ਨਵੀਂ ਕਿਸੇ ਵੀਡੀਓ ਲੈ ਕੇ ਬਹੁਤ ਜਲਦੀ ਮਿਲਾਂਗੇ। ਕਿਸੇ ਸਪੈਸ਼ਲ ਟੌਪਿਕ 'ਤੇ ਵੀਡੀਓ ਦੇਖਣੀ ਹੈ ਕਿਸੇ 'ਤੇ ਸਰਚਿੰਗ ਕਰਕੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਜ਼ਰੂਰ ਮਿਲਾਂਗੇ। ਸੋ ਆਹ ਵੀਡੀਓ ਬਾਰੇ ਦੱਸਿਓ ਪਹਿਲਾਂ ਤੁਹਾਡੇ ਕੀ ਵਿਚਾਰ ਨੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ thank you. ਜਦੋਂ ਇਹਦੇ ਬਾਰੇ ਸਰਚ ਕੀਤਾ ਗਿਆ ਤਾਂ ਸਰਚ 'ਚ ਇਹ ਵੀ ਪਤਾ ਦੱਸਿਆ ਉਹਨਾਂ ਨੇ, CNN, BBC ਅਤੇ ਆਕਸਫੋਰਡ ਯੂਨੀਵਰਸਿਟੀ ਵਾਲਿਆਂ ਨੇ, ਵੀ ਇਹਦੇ ਜਿਹੜੇ ਦੰਦ ਨੇ ਉਹ ਵੀ ਨੈਚੁਰਲ ਨੇ, ਅਸਲੀ ਨੇ, ਅਤੇ ਵਾਲ ਨੇ ਸਿਰ 'ਤੇ ਉਹ ਵੀ ਅਸਲੀ ਵਾਲ ਨੇ, ਕੋਈ ਕੈਮੀਕਲ ਨਹੀਂ ਲੱਗਿਆ ਹੋਇਆ ਸਰੀਰ 'ਤੇ, ਸਭ ਕੁਛ ਅਸਲੀ ਆ, ਕੁਛ ਵੀ ਫੇਕ ਨਹੀਂ ਹੈਗਾ। ਸੋ ਇੱਥੋਂ ਆ ਕੇ ਉਹ ਹੈਰਾਨ ਹੋ ਗਏ।